ਉੱਠਦੇ ਨਹੀਂਗੇ, ਬੈਠੇ ਹੁੰਦੇ ਫਿਰ ਸੁਣ ਲਈ। ਤੇ ਜੇ ਕੋਈ ਦੋਗਲਾ ਬੰਦਾ ਉੱਠ ਪਏ ਤੇ ਪਬਲਿਕ ਨਾਲ ਹੀ ਕਾਂਗਰਸ ਉੱਠ ਕੇ ਬਾਹਰ ਤੁਰ ਪੈਂਦਾ।
Indian National Congress, Youth Congress, Mohit Mahindra, Raja Warring, Alok Sharma ji.
ਅੱਗੇ ਅੱਗੇ ਹੋ ਜਾਓ।
ਸਾਈਡ ਹੋ ਜਾਓ ਜੀ, ਸਾਈਡ ਹੋ ਜਾਓ ਭਾਜੀ, ਸਾਈਡ।
ਭਾਈ, ਸਾਈਡ ਹੋ ਜਾਓ।
ਕਰੋ ਕਰੋ ਕਰੋ।
ਭਾਈ ਜੀ, ਮੈਨੂੰ ਵੀ
ਥੋੜ੍ਹਾ ਥੋੜ੍ਹਾ ਪਿੱਛੇ।
ਮੇਰੇ ਮੂੰਹ ਤੇ
ਮੂੰਹ ਤੇ ਹੀ ਮਾਰੀ।
ਵੜਿੰਗ ਸਾਹਿਬ, ਅੱਜ ਵੱਡੀ ਰੈਲੀ ਰੱਖੀ ਗਈ ਆ, ਰੋਸ ਰੈਲੀ ਦਾ ਨਾਂ ਰੱਖਿਆ ਗਿਆ, ਪਰ ਇੱਥੇ ਇਸ ਜਿਹੜਾ ਰੋਸ ਕਿਵੇਂ ਹੋਏਗਾ ਜੀ?
ਉਹਦਾ ਗਿਆ ਗੁਲਦਸਤਾ।
ਦੇਖੋ, ਇਹੋ ਜਿਹੇ ਸਮਾਗਮਾਂ ਦੇ ਰਾਹੀਂ ਅੱਜ ਇਹ ਯੂਥ ਕਾਂਗਰਸ ਵੱਲੋਂ, ਮੋਹਿਤ ਮਹਿੰਦਰਾ ਜੀ ਵੱਲੋਂ ਰੋਸ ਰੈਲੀ ਰੱਖੀ ਗਈ ਹੈ, ਜਿਹਦੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਸੁਚੇਤ ਸੇ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੀ ਵੱਧਦੀ ਬੇਰੋਜ਼ਗਾਰੀ ਪੰਜਾਬ ਦੇ ਅੰਦਰ ਔਰ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਉਹ ਨਸ਼ਿਆਂ ਵੱਲ ਵਧੇਰੇ ਵੱਧ ਰਿਹਾ ਹੈ ਜਾਂ ਗੈਂਗਸਟਰਾਂ ਵੱਲ ਵਧੇਰੇ ਵੱਧ ਰਿਹਾ ਹੈ। ਪੰਜਾਬ ਦੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, ਤਿੰਨ ਸਾਲ ਬੀਤ ਗਏ ਨੇ, ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿਆਂਗੇ। ਇਹ ਵੀ ਕਿਹਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜਿਹੜੇ ਗੋਰੇ ਹੈ ਉਹ ਪੰਜਾਬ ਚ ਆਇਆ ਕਰਨਗੇ ਇੱਥੇ ਨੌਕਰੀ ਲੱਭਣ, ਤੇ ਅੱਜ ਜਿਹੜਾ ਸਿੰਥੈਟਿਕ ਡਰੱਗਸ ਦਾ ਨੌਜਵਾਨ ਆਦੀ ਹੋ ਰਿਹਾ ਹੈ ਔਰ ਦਿਨ ਬ ਦਿਨ ਰੋਜ਼ਾਨਾ ਖਬਰਾਂ ਓਵਰਡੋਜ਼ ਦੀਆਂ, ਨੌਜਵਾਨ ਪੁੱਤ ਮਰ ਰਹੇ ਹੈ, ਘਰਾਂ ਦੇ ਘਰ ਉੱਜੜ ਗਏ, ਔਰ ਤੁਸੀਂ ਤਿੰਨ ਸਾਲਾਂ ਬਾਅਦ ਵਿਖਾਵਾ ਕਰਨ ਲੱਗੇ ਹੋ, ਲੈ ਕੇ ਆਪਦਾ ਪੁਲਿਸ ਕੰਮਾ ਜਿਹੜਾ ਕਮਿਸ਼ਨਰ ਹੈ ਜਾਂ ਕੋਈ ਲੈ ਕੇ ਡੀਆਈਜੀ ਆਪਦਾ ਐਸਐਸਪੀ, ਤੇ ਉਹ ਹੁਣ ਗੇੜੇ ਕੱਢਦੇ ਫਿਰਦੇ ਹੈ ਛੋਟੇ ਛੋਟੇ ਘਰਾਂ ਨੂੰ, ਜਿਹੜੇ ਨਸ਼ਾ ਦੇ ਤਸਕਰ ਆ ਉਹਨਾਂ ਦੇ ਘਰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਤਿੰਨ ਸਾਲ ਸਰਕਾਰ ਸੁੱਤੀ ਪਈ ਸੀ ਤੇ ਵੱਡੇ ਮਗਰਮੱਛ ਜਿਨ੍ਹਾਂ ਨੂੰ ਤੁਸੀਂ ਪੁਲਿਸ ਮਹਿਕਮੇ ਚੋਂ ਸਸਪੈਂਡ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਇਸ ਪੰਜਾਬ ਦੇ ਵਿੱਚ ਲੈ ਕੇ ਆਂਦਾ, ਕੀ ਮੁੱਖ ਮੰਤਰੀ ਸਾਹਿਬ ਕੋਈ ਜ਼ਰੂਰਤ ਹੈਗੀ ਆ ਉਹਨਾਂ ਦਾ ਘਰ ਤੋੜਨ ਦੇ ਵਿੱਚ? ਐਵੇਂ ਕਿਸੇ ਦਾ ਕੋਈ ਅੱਠ ਬਾਏ ਦਸ ਦਾ ਪੜਛੱਤਾ ਤੋੜਤਾ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਲੋਕਾਂ ਨੂੰ ਬੇਵਕੂਫ ਨਾ ਬਣਾਓ। ਤੁਸੀਂ ਅਰਦਾਸ ਵੀ ਕਰਾਈ ਸੀ ਹਰਿਮੰਦਰ ਸਾਹਿਬ ਦੇ ਵਿੱਚ ਕਿ ਉਹਨੇ ਇਸ ਦਾ ਆਗਾਜ਼ ਔਰ ਇਹਦੀ ਸ਼ੁਰੂਆਤ ਅੱਜ ਅਨਾਜ ਮੰਡੀ ਪਟਿਆਲਾ ਤੋਂ ਸ਼ੁਰੂ ਕੀਤੀ, ਔਰ ਮੈਨੂੰ ਲੱਗਦਾ ਇਸ ਤੋਂ ਬਾਅਦ ਯੂਥ ਕਾਂਗਰਸ ਜਿਸ ਪ੍ਰਕਾਰ ਬਾਈਕ ਰੈਲੀ, ਹੋਰ ਮੋਟਰਸਾਈਕਲ ਰੈਲੀ, ਲੋਕਾਂ ਨੂੰ ਅ, ਸੁਚੇਤ ਕਰਨ ਲਈ ਔਰ ਸਰਕਾਰ ਨੂੰ ਸ਼ਰਮ ਦੇਣ ਲਈ ਇਹ ਸਾਰੇ ਜਿਹੜੇ ਕਾਰਜਕ੍ਰਮ ਹੈ, ਇਹ ਰੋਸ ਰੈਲੀ ਵਿੱਢੀ ਗਈ।
ਜੇ ਇੱਕ ਇੱਕ
ਵੜਿੰਗ ਸਾਹਿਬ, ਯੂਥ ਦੀ ਰੈਲੀ ਕੀਤੀ, ਲੇਕਿਨ ਯੂਥ ਦੇ ਸੰਜੀਵ ਸ਼ਰਮਾ ਕਾਲੂ ਮਿਸਿੰਗ ਹੈ, ਲੱਗਦਾ ਨਾ ਕਿਤੇ ਕਿਤੇ ਹੈ ਇਹ ਵੀ ਹਲਚਲ?
ਦੇਖੋ, ਐ ਹੁਣ ਸਟੇਜ ਤੇ ਤੁਸੀਂ ਕਹੋਗੇ ਵੀ ਇੱਕ ਸੌ ਸਤਾਰਾਂ ਕੈਂਡੀਡੇਟ ਹੋ ਤੁਸੀਂ, ਉਹ ਸਾਰੇ ਮਿਸਿੰਗ ਹੈ। ਬਹੁਤ ਸਾਰੇ ਵਿਅਕਤੀ ਆ ਜਾਂਦੇ ਆ, ਬਹੁਤ ਸਾਰੇ ਵਿਅਕਤੀ ਕਈ ਵਾਰੀ ਆਪਦੇ ਕੰਮਾਂ ਕਾਰਾਂ 'ਚ ਨਹੀਂ ਆਉਂਦੇ।
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਹਾਲਾਤ ਬਣੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਅਕਾਲੀ ਦਲ 'ਚ ਵੱਡੀ ਬਗਾਵਤ ਦੇਖਣ ਨੂੰ ਆ ਰਹੀ ਹੈ। ਕੱਲ ਬਿਕਰਮ ਮਜੀਠੀਆ ਨੇ ਬਗਾਵਤ ਦੇ ਸੁਰ ਅਪਣਾਏ, ਲੱਗਦਾ ਕਿਤੇ ਅਕਾਲੀ ਦਲ 'ਚ ਵੱਡੀ ਹਲਚਲ ਹੈ?
ਕਿਵੇਂ ਦੇਖਦੇ ਹੋ
ਬਿਲਕੁਲ, ਮੈਂ ਸਮਝਦਾ ਕਿ ਅੰਦਰ ਮਿਲੀ ਭੁਗਤ ਹੈ। ਪਰਿਵਾਰ ਸਾਰਾ ਜਾਣੇ ਵੀ ਕੋਈ ਨਾ ਕੋਈ ਚਾਹੁੰਦੇ ਨੇ ਕਿ ਸਾਡੇ ਕੋਲ ਹੀ ਰਹੇ ਸਾਰਾ ਕੁਝ। ਵਿਕਰਮ ਸਿੰਘ ਮਜੀਠੀਆ ਗਿਆਨੀ ਰਘਬੀਰ ਸਿੰਘ ਤੇ ਤਾਂ ਬੋਲੇ, ਲੇਕਿਨ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕੀਤੀ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡੀ ਜ਼ਿਆਦਤੀ, ਧੱਕਾ ਹੈ ਸਾਡਾ ਸਿੱਖ ਧਰਮ ਨਾਲ। ਸਾਨੂੰ ਸਾਰਿਆਂ ਨੂੰ ਬਤੌਰ ਸਿੱਖ ਇਕਮੁੱਠ ਹੋ ਕੇ, ਇਕੱਠੇ ਹੋ ਕੇ, ਅਠਾਈ ਨੂੰ ਮੈਂ ਸੁਣਿਆ ਕਿ ਇਹਨਾਂ ਦੀ ਦੁਬਾਰਾ ਮੀਟਿੰਗ ਹੈ, ਓਨਾ ਚਿਕਰ ਸਾਰੇ ਕੰਮਕਾਰ ਛੱਡ ਕੇ ਸਾਰੇ ਸਿੱਖ ਜਗਤ ਨੂੰ, ਸਾਰੇ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਇਹਨਾਂ ਦੇ ਘਰਾਂ 'ਚ ਬਾਹਰ ਜਾ ਕੇ ਸਵਾਲ ਇਹਨਾਂ ਨੂੰ ਕਰਨਾ ਚਾਹੀਦਾ ਹੈ ਤੇ ਮੁੜ ਦੁਬਾਰੇ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਹਾਲੀ ਦੇ ਵਾਸਤੇ ਸਾਰੇ ਸਿੱਖਾਂ ਨੂੰ ਜ਼ੋਰ ਲਾਉਣਾ ਚਾਹੀਦਾ।
ਜੀ।